ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ art and culture. ਦੋਸਤੋ, ਅੱਜ ਆਪਾਂ ਲੋਕਾਂ 'ਚ ਵਿਸ਼ਵਾਸ ਤੇ ਅੰਧ ਵਿਸ਼ਵਾਸਾਂ ਦੀ ਗੱਲ ਕਰਾਂਗੇ। ਚਾਹੇ ਉਹਨਾਂ ਦਾ ਵਿਸ਼ਵਾਸ ਸਮਝ ਲਓ, ਚਾਹੇ ਉਹਨਾਂ ਦੇ ਅੰਧ ਵਿਸ਼ਵਾਸ ਸਮਝ ਲਓ। ਅੱਜ ਜਿਹੜੀ ਗੱਲ ਕਰਾਂਗੇ ਆਪਾਂ, ਜਨਮ, ਵਿਆਹ ਅਤੇ ਮੌਤ ਸੰਬੰਧੀ ਵਿਸ਼ਵਾਸ। ਇਹ ਵਿਸ਼ਵਾਸ ਬੱਚੇ ਦੇ ਗਰਭ ਵਿੱਚੋਂ ਹੀ ਸ਼ੁਰੂ ਹੋ ਜਾਂਦੇ ਨੇ। ਗਰਭਵਤੀ ਇਸਤਰੀ ਦੀ ਹਰ ਕਿਰਿਆ ਦਾ ਪ੍ਰਭਾਵ ਉਹਦੇ ਬੱਚੇ ਤੇ ਉੱਤੇ ਪੈਣ ਦਾ ਡਰ ਹੁੰਦਾ ਹੈ। ਬੱਚੇ ਦੇ ਜਨਮ ਸੰਬੰਧੀ ਇੱਕ ਵਿਸ਼ਵਾਸ ਇਹ ਵੀ ਸੀ ਕਿ ਜਿਹੜਾ ਬੱਚਾ ਸਵੇਰ ਵੇਲੇ ਜਨਮ ਲੈਂਦਾ ਉਹ ਭਾਗਾਂ ਵਾਲਾ ਹੁੰਦਾ ਹੈ। ਵਿਆਹ ਬਾਰੇ ਵੀ ਵਿਸ਼ਵਾਸ ਹੁੰਦੇ ਸਨ ਕਿ ਰਸਮ ਵੇਲੇ ਜੇ ਕੋਈ ਛਿੱਕ ਮਾਰ ਦਿੰਦਾ ਸੀ ਤਾਂ ਇਹ ਚੰਗਾ ਨਹੀਂ ਸਮਝਿਆ ਜਾਂਦਾ ਸੀ। ਵਿਆਹ ਦਾ ਸ਼ੁਭ ਕੰਮ ਸੱਤ ਸੁਹਾਗਣਾਂ ਤੋਂ ਸ਼ਗਨ ਵਜੋਂ ਕਰਵਾਇਆ ਜਾਂਦਾ ਸੀ। ਕੁਝ ਵਿਸ਼ਵਾਸ ਮੌਤ ਨਾਲ ਵੀ ਸੰਬੰਧਿਤ ਨੇ। ਕਹਿੰਦੇ ਜਦੋਂ ਵਿਅਕਤੀ ਆਖਰੀ ਸਵਾਸਾਂ 'ਤੇ ਹੁੰਦਾ, ਉਦੋਂ ਦੀਵੇ ਬੱਤੀ ਦੀ ਰਸਮ ਕੀਤੀ ਜਾਂਦੀ ਹੈ। ਇਸ ਦੇ ਪਿੱਛੇ ਕਾਰਨ ਸੀ ਕਿ ਦੀਵੇ ਦਾ ਚਾਨਣ ਉਸ ਵਿਅਕਤੀ ਨੂੰ ਅਗਲੇ ਲੋਕ ਵਿੱਚ ਜਾਣ ਲਈ ਅੰਧੇਰੇ ਰਾਹ ਲਈ ਚਾਨਣ ਕਰਨਾ ਹੁੰਦਾ ਸੀ। ਕੁਝ ਵਿਸ਼ਵਾਸ ਗ੍ਰਹਿਾਂ ਸੰਬੰਧੀ ਵੀ ਸੀ। ਮੰਗਲ ਤੇ ਸ਼ਨੀਚਰ ਗ੍ਰਹਿ ਨੂੰ ਠੀਕ ਨਹੀਂ ਮੰਨਿਆ ਜਾਂਦਾ ਸੀ। ਸ਼ਨੀਚਰ ਅਤੇ ਐਤਵਾਰ ਨੂੰ ਪੈਦਾ ਹੋਏ ਬੱਚਿਆਂ ਨੂੰ ਅਸ਼ੁਭ ਮੰਨਿਆ ਜਾਂਦਾ ਸੀ। ਇਹ ਮੰਨਿਆ ਜਾਂਦਾ ਸੀ ਕਿ ਸ਼ਨੀਵਾਰ ਨੂੰ ਪੈਦਾ ਹੋਏ ਬੱਚੇ ਜ਼ਿਆਦਾਤਰ ਬਿਮਾਰ ਰਹਿੰਦੇ ਨੇ। ਇਹ ਵਿਸ਼ਵਾਸ ਕੀਤਾ ਜਾਂਦਾ ਸੀ ਕਿ ਮੂਰਤੀ ਅੱਗੇ ਤੇਲ ਪਾਇਆ ਜਾਵੇ ਅਤੇ ਤਾਂਬੇ ਦਾ ਪੈਸਾ ਦਾਨ ਕੀਤਾ ਜਾਵੇ ਤਾਂ ਇਹ ਜਿਹੜਾ ਗ੍ਰਹਿ ਦਾ ਪ੍ਰਭਾਵ ਹੈ ਦੂਰ ਹੋ ਜਾਂਦਾ ਹੈ। ਬੁੱਧ ਅਤੇ ਸ਼ੁੱਕਰ ਗ੍ਰਹਿਾਂ ਦਾ ਪ੍ਰਭਾਵ ਸ਼ੁਭ ਮੰਨਿਆ ਜਾਂਦਾ ਸੀ। ਦਿਸ਼ਾਵਾਂ ਸੰਬੰਧੀ ਵੀ ਲੋਕਾਂ ਵਿੱਚ ਵਿਸ਼ਵਾਸ ਸੀ। ਅਲੱਗ-ਅਲੱਗ ਦਿਸ਼ਾਵਾਂ ਦੇ ਅਲੱਗ-ਅਲੱਗ ਦੇਵਤੇ ਰੱਖਿਅਕ ਹੁੰਦੇ ਸੀ। ਜਿਸ ਦਿਸ਼ਾ ਵੱਲ ਜਾਣਾ ਹੋਵੇ, ਉਹ ਦੇਵਤੇ ਦੀ ਪੂਜਾ ਕਰਨ ਨਾਲ ਸਫ਼ਰ ਸੌਖਾ ਹੋ ਜਾਂਦਾ ਹੈ। ਵਿਸ਼ਵਾਸ ਸੀ ਕਿ ਮੰਗਲ ਤੇ ਬੁੱਧ ਨੂੰ ਪਹਾੜ ਵੱਲ ਸਫ਼ਰ ਕਰਨਾ ਠੀਕ ਨਹੀਂ ਹੈ। ਜਿਵੇਂ ਕਿ ਮੰਗਲ ਬੁੱਧ ਨਾ ਜਾਈ ਪਹਾੜ, ਜਿੱਥੇ ਬਾਜੀ ਆਈਏ ਹਾਰ। ਦੋਸਤੋ, ਪਹਿਲਾਂ ਲੋਕਾਂ ਵਿੱਚ ਭੋਲਾਪਨ ਸੀ, ਉਹਨਾਂ ਦੇ ਵਿੱਚ ਕੋਈ ਛਲ ਕਪਟ ਨਹੀਂ ਸੀ। ਹੁਣ ਤਾਂ ਨਾ ਤਾਂ ਉਹ ਪਿਆਰ ਰਿਹਾ ਅਤੇ ਨਾ ਹੀ ਪਰਿਵਾਰਕ ਸਾਂਝਾਂ ਰਹੀਆਂ। ਇਸ ਤਰ੍ਹਾਂ ਮਾਹੌਲ ਦੇ ਵਿੱਚ ਹੌਲੀ ਹੌਲੀ ਕੁੜੱਤਣ ਘੁਲ ਗਈ, ਜਿਸ ਕਰਕੇ ਇਹ ਕਹਿਣਾ ਪੈ ਰਿਹਾ ਕਿ ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਸਦੇ ਸਿਰ ਤੋਂ ਵਾਰੋ। ਦੋਸਤੋ, ਇਸ ਵੀਡੀਓ ਦਾ ਮਕਸਦ ਪਹਿਲਾਂ ਲੋਕਾਂ ਵਿੱਚ ਜੋ ਵਿਸ਼ਵਾਸ ਜਾਂ ਅੰਧ ਵਿਸ਼ਵਾਸ ਸੀ, ਉਹਨਾਂ ਬਾਰੇ ਜਾਣਕਾਰੀ ਦੇਣਾ ਸੀ।
ਉਹਨਾਂ ਦੇ ਵਿੱਚ ਹੋਰ ਵੀ ਵਿਸ਼ਵਾਸ ਅਤੇ ਅੰਧ ਵਿਸ਼ਵਾਸ ਪਾਏ ਜਾਂਦੇ ਸੀ, ਜਿਹੜੇ ਕਿ ਆਪਾਂ ਅਗਲੀ ਵੀਡੀਓ ਵਿੱਚ ਉਹਨਾਂ ਬਾਰੇ ਜਾਣਕਾਰੀ ਦੇਵਾਂਗੇ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ।